ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ D five channel Punjabi. ਮੁੱਖ ਮੰਤਰੀ ਭਗਵੰਤ ਮਾਨ ਅੱਜ ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਗੋਲਡਨ ਜੁਬਲੀ ਹਾਲ ਵਿਖੇ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ। ਇਸ ਮੌਕੇ ਉਹਨਾਂ ਨੇ ਪੰਜਾਬ ਰਾਜ ਸਹਿਕਾਰੀ ਖੇਤੀਬਾੜੀ ਅਤੇ ਪੇਂਡੂ ਵਿਕਾਸ ਬੈਂਕ ਵੱਲੋਂ ਮੁਆਫ ਕੀਤੇ ਗਏ ਕਰਜ਼ੇ ਦੇ ਲਾਭਪਾਤਰੀਆਂ ਨੂੰ ਕਰਜ਼ਾ ਮੁਆਫੀ ਸਰਟੀਫਿਕੇਟ ਵੀ ਵੰਡੇ। ਪ੍ਰੋਗਰਾਮ ਨੂੰ ਸੰਬੋਧਨ ਕਰਦਿਆਂ ਸੀਐਮ ਭਗਵੰਤ ਮਾਨ ਨੇ ਇੱਕ ਵਾਰ ਫੇਰ ਸੁਖਬੀਰ ਬਾਦਲ ਤੇ ਨਿਸ਼ਾਨਾ ਸਾਧਿਆ। ਸੀਐਮ ਮਾਨ ਨੇ ਕਿਹਾ ਕਿ ਉਹਨਾਂ ਨੇ ਧਰਮ ਨੂੰ ਆਪਣੀ ਜੇਬ ਦੇ ਵਿੱਚ ਰੱਖਿਆ ਹੋਇਆ ਹੈ। ਕਦੇ ਇਸ ਜਥੇਦਾਰ ਨੂੰ ਹਟਾਓ, ਕਦੇ ਕਿਸੇ ਹੋਰ ਨੂੰ ਨਿਯੁਕਤ ਕਰੋ, ਕਦੇ ਕਿਸੇ ਦੀ ਸਜ਼ਾ ਮੁਆਫ ਕਰੋ, ਪਰ ਅੱਜ ਦਾ ਨੌਜਵਾਨ ਸਮਝ ਚੁੱਕਿਆ ਹੈ ਤੇ ਮੁੱਖ ਮੰਤਰੀ ਨੇ ਸੁਖਬੀਰ ਬਾਦਲ ਨੂੰ ਸਲਾਹ ਦਿੱਤੀ ਹੈ ਕਿ ਉਹਨਾਂ ਨੂੰ ਹੁਣ ਘਰ ਬੈਠਣਾ ਚਾਹੀਦਾ ਹੈ ਤੇ ਲੋਕ ਹੁਣ ਉਹਨਾਂ ਤੋਂ ਸੇਵਾ ਨਹੀਂ ਲੈਣਾ ਚਾਹੁੰਦੇ।
ਪਰ ਫੇਰ ਨਹੀਂ ਹਟਦੇ ਲੁੱਟਣੋਂ। ਹੁਣ ਉਧਰਲੇ ਪਾਸੇ ਤੁਸੀਂ ਵਿਹਲੇ ਕੀਤੇ ਨੇ, ਧਰਮ ਵਾਲੇ ਪਾਸੇ ਆਏ ਫਿਰਦੇ ਨੇ ਵੀ ਇਹ ਨਾ ਇਹ ਲੁੱਟ ਲਈ, ਇਹ ਨਾ ਕਿਤੇ ਜਾਣ ਸਾਡੇ ਹੱਥੋਂ। ਰੋਂਦੇ ਹੀ ਫਿਰਦੇ ਨੇ, ਸਾਥੋਂ ਦਿੱਲੀ ਗੁਰਦੁਆਰਾ ਕਮੇਟੀ ਖੋਹ ਲਈ, ਸਾਥੋਂ ਹਰਿਆਣਾ ਖੋਹ ਲਈ। ਬਈ ਪ੍ਰਬੰਧਕ ਕਮੇਟੀ ਹੈ, ਪ੍ਰਬੰਧ ਕਰਨ ਚ ਤੁਹਾਨੂੰ ਖੋਹ ਲਈ ਖੋਹ ਲਈ ਨਹੀਂ ਕੀਤਾ ਹੋਣਾ ਵਧੀਆ ਪ੍ਰਬੰਧ ਤੁਸੀਂ। ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਮੈਂ ਕਿਹਾ ਐਸਜੀਪੀਸੀ ਦਾ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ। ਜਦੋਂ ਦੇ ਆ ਆਏ ਨੇ ਨਾ ਬਾਦਲ ਕੇ, ਮੈਂ ਕਿਹਾ ਸ਼੍ਰੋਮਣੀ ਕਮੇਟੀ ਦਾ ਮਤਲਬ ਐਸਜੀਪੀਸੀ ਦਾ ਮਤਲਬ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਹੋ ਗਿਆ। ਕੱਲੇ ਗੋਲਕਾਂ ਤੇ ਨਿਗਾਹ ਬਸ। ਆਪਾਂ ਤਾਂ ਹਜੇ ਵੀ ਨਿਸ਼ਾਨ ਸਾਹਿਬ ਬਾਹਰੋਂ ਦੇਖ ਕੇ ਮੱਥਾ ਟੇਕ ਦਿੰਦੇ ਆ, ਇਹ ਤਾਂ ਬਾਹਰੋਂ ਵੀ ਨਹੀਂ ਟੇਕਦੇ। ਆ ਹੁਣ ਦੇਖੋ, ਕਦੇ ਜਥੇਦਾਰ ਬਦਲਤਾ, ਕਦੇ ਇਹਨੂੰ ਲਾਹ ਦੋ, ਕਦੇ ਇਹਨੂੰ ਮਾਫ ਕਰ ਦੋ, ਇਹਦੀ ਮਾਫੀ ਕੈਂਸਲ ਕਰ ਦੋ। ਹਾਂ, ਮਤਲਬ ਧਰਮ ਐ ਮੁੱਠੀ 'ਚ ਲੈ ਰੱਖਿਆ। ਕੀ ਸਮਝਦੇ ਆਪਾਂ ਨੂੰ ਯਾਰ? ਜਦੋਂ ਸਰਕਾਰ ਨਹੀਂ ਹੁੰਦੀ ਉਦੋਂ ਪੰਥ ਖਤਰੇ 'ਚ, ਜਦੋਂ ਸਰਕਾਰ 'ਚ ਆ ਗਏ ਪੰਥ ਠੀਕ ਹੋ ਗਿਆ। ਹੁਣ ਲੋਕ ਸਮਝ ਗਏ, ਨਵੀਂ ਪੀੜ੍ਹੀ ਘੱਟੋ ਘੱਟ ਇਹ ਸਮਝ ਗਈ। ਪਹਿਲਾਂ ਤਾਂ ਇੱਕ ਲਾਣੇਦਾਰ ਦੇ ਕਹੇ ਤੇ ਪੱਚੀ ਦੇ ਪੱਚੀ ਪੈ ਜਾਂਦੀ ਸੀ ਘਰ ਦੀਆਂ। ਹੁਣ ਨਹੀਂ, ਹੁਣ ਮੁੰਡਾ ਕਹਿੰਦਾ ਮੈਂ ਤਾਂ ਆਪਦੀ ਮਰਜ਼ੀ ਨਾਲ ਪਾਉਂਗਾ ਬਾਪੂ, ਤੂੰ ਤੂੰ ਆਪਦੇ ਹਿਸਾਬ ਨਾਲ ਚੱਲ। ਤਾਂ ਕਰਕੇ ਇਹਨਾਂ ਦੇ ਨੈਕਸਸ ਟੁੱਟਿਆ ਏ ਕਿ ਤੋੜਨਾ ਸੌਖਾ ਸੀ ਕਿਤੇ? ਗਰੀਬਾਂ ਦੇ ਪੈਸੇ ਖਾ ਗਏ, ਉਹ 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 ਬੋਲ ਨਹੀਂ ਸਕਦੇ, ਬਾਕੀਆਂ ਨਾਲ ਰਲ ਗਏ ਮਿਲ ਗਏ, ਤੂੰ ਅੱਧੇ ਤੇਰੇ ਅੱਧੇ ਤੇ ਮੇਰੇ। ਜੇ ਮੈਂ ਆ ਗਿਆ ਸਰਕਾਰ 'ਚ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ। ਹਿਸਾਬ ਕਿਤਾਬ ਸੀਗੇ ਸਾਰੇ ਸਿੱਧੇ, ਐ ਗੋਟੀਆਂ ਫਿੱਟ ਕਰੀ ਜਾਂਦੇ ਸੀ, ਆ ਇੱਥੇ ਧਰਤਾ, ਇੱਥੇ ਧਰਤਾ, ਇਹਨੂੰ ਇੱਥੇ ਧਰ ਦੋ, ਇਹਨੂੰ ਇੱਥੇ ਧਰ ਦੋ। ਬਾਰਾਂ ਬੀਟੀ 'ਚ ਨਹੀਂ ਖੇਡਦੇ ਹੁੰਦੇ ਆਪਾਂ, ਐਂ ਕਰਦੇ ਸੀ। ਸੱਚੀਆਂ ਗੱਲਾਂ ਨਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।